ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਦਸਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਤੀਜਾ, ਦੋ ਚਲਾਂ ਵਿੱਚ ਰੇਖੀ ਸਮੀਕਰਣਾਂ ਦੇ ਜੋੜੇ, ਅਭਿਆਸ ਨੰਬਰ ਤਿੰਨ ਪੁਆਇੰਟ ਤਿੰਨ ਤੇ ਸਵਾਲ ਤੀਜਾ ਤੇ ਇਹਦੇ ਅਗਲੇ ਤਿੰਨ ਭਾਗ ਚੌਥਾ ਤੋਂ ਛੇਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਦੇ ਸਾਰੇ ਭਾਗਾਂ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲੇ ਪਿਆਰੇ ਵਿਦਿਆਰਥੀਓ, ਮੈਂ ਤੁਹਾਨੂੰ ਦੱਸ ਦਵਾਂ ਕਿ ਇਸੀ ਚੈਨਲ ਦੇ ਉੱਤੇ ਤੁਹਾਡੀ ਦਸਵੀਂ ਜਮਾਤ ਨਾਲ ਸੰਬੰਧਿਤ ਕੁਝ ਹੋਰ ਪਲੇਲਿਸਟ ਵੀ ਹੈਗੀਆਂ ਨੇ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟਾਂ ਤੇ ਟੈਪ ਕਰਕੇ ਇਹਨਾਂ ਪਲੇਲਿਸਟਾਂ ਨੂੰ ਵੀ ਜ਼ਰੂਰ ਦੇਖੋ। ਇੱਕ ਹੈਗੀ ਏ tenth math notes, ਇੱਕ ਹੈਗੀ ਏ tenth science, ਫਿਰ ਇੱਕ ਹੈਗੀ ਏ tenth English M C B, ਇੱਕ ਹੈਗੀ ਏ tenth English literature, ਇੱਕ ਹੈਗੀ ਏ tenth grammar, ਇੱਕ ਹੈਗੀ ਗਣਿਤ ਦੇ ਸਿਧਾਂਤ ਤੇ ਇੱਕ ਹੈਗੀ math shortcuts and tricks. ਸੋ ਬੱਚਿਓ, ਇਹ ਤਿੰਨ ਸਵਾਲ ਨੇ ਜਿਹੜੇ ਕਿਤਾਬ ਚੋਂ ਮੈਂ ਕਾਪੀ ਪੇਸਟ ਕੀਤੇ ਨੇ। ਆਓ ਹੁਣ ਇੱਕ ਇੱਕ ਕਰਕੇ ਇਹਨਾਂ ਨੂੰ ਅਸੀਂ ਕਰਦੇ ਹਾਂ। ਸੋ ਪਹਿਲਾ ਜਿਹੜਾ ਚੌਥਾ ਭਾਗ ਹੈ ਬੱਚਿਓ ਸਵਾਲ ਦਾ, ਕਹਿੰਦੇ ਇੱਕ ਸ਼ਹਿਰ ਵਿੱਚ ਟੈਕਸੀ ਕਿਰਾਏ ਵਿੱਚ ਨਿਸ਼ਚਿਤ ਕਿਰਾਏ ਤੋਂ ਇਲਾਵਾ ਤੈਅ ਕੀਤੀ ਦੂਰੀ ਦਾ ਕਿਰਾਇਆ ਸ਼ਾਮਿਲ ਕੀਤਾ ਜਾਂਦਾ ਹੈ। ਨਿਸ਼ਚਿਤ ਕਿਰਾਇਆ ਹੁੰਦਾ ਵੀ ਘੱਟ ਤੋਂ ਘੱਟ ਤੁਹਾਨੂੰ ਇੰਨੇ ਪੈਸੇ ਦੇਣੇ ਹੀ ਪੈਣੇ ਨੇ, ਚਾਹੇ ਤੁਸੀਂ ਸੌ ਮੀਟਰ ਜਾਣਾ ਹੈ, ਦੋ ਸੌ ਮੀਟਰ ਜਾਣਾ ਹੈ ਜਾਂ ਦਸ ਕਦਮ ਜਾਣਾ ਹੈ, ਤੇ ਉਹ ਕਹੇ ਵੀ ਇੰਨੇ ਪੈਸੇ ਤੇ ਲੱਗਣਗੇ ਲੱਗਣਗੇ। ਉਸ ਤੋਂ ਬਾਅਦ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਲੱਗਣਗੇ, ਠੀਕ ਹੈ। ਸੋ ਕਹਿੰਦੇ ਨਿਸ਼ਚਿਤ ਕਿਰਾਇਆ ਸ਼ਾਮਿਲ ਕੀਤਾ ਜਾਂਦਾ ਹੈ ਤੇ ਕਹਿੰਦੇ ਦਸ ਕਿਲੋਮੀਟਰ ਦੀ ਦੂਰੀ ਲਈ ਕਿਰਾਇਆ ਰੁਪਇਆ ਇੱਕ ਸੌ ਪੰਜ ਬਣਦਾ ਹੈ ਅਤੇ ਪੰਦਰਾਂ ਕਿਲੋਮੀਟਰ ਲਈ ਕਿਰਾਇਆ ਰੁਪਏ ਇੱਕ ਸੌ ਪਚਵੰਜਾ ਹੈਗਾ। ਤੇ ਕਹਿੰਦੇ ਨਿਸ਼ਚਿਤ ਕਿਰਾਇਆ ਅਤੇ ਪ੍ਰਤੀ ਕਿਲੋਮੀਟਰ ਕਿਰਾਇਆ ਕੀ ਹੈ, ਇਹ ਹੁਣ ਇਹ ਪਤਾ ਕਰਨਾ ਆਪਾਂ। ਇੱਕ ਵਿਅਕਤੀ ਨੂੰ ਪੱਚੀ ਕਿਲੋਮੀਟਰ ਯਾਤਰਾ ਤੈਅ ਕਰਨ ਲਈ ਕਿੰਨਾ ਕਿਰਾਇਆ ਦੇਣਾ ਪਵੇਗਾ? ਸੋ ਜਦੋਂ ਅਸੀਂ ਇਹ ਪਤਾ ਲਗਾ ਲਾਂਗੇ ਨਿਸ਼ਚਿਤ ਕਿਰਾਇਆ ਕਿੰਨਾ ਹੈ ਤੇ ਪ੍ਰਤੀ ਕਿਲੋਮੀਟਰ ਕਿਰਾਇਆ ਕਿੰਨਾ ਹੈ, ਤੇ ਫਿਰ ਅਸੀਂ ਇਹ ਵੀ ਪਤਾ ਲਗਾ ਲਾਂਗੇ ਕਿ ਪੱਚੀ ਕਿਲੋਮੀਟਰ ਲਈ ਕਿਸੇ ਯਾਤਰੂ ਨੂੰ, ਕਿਸੇ ਮੁਸਾਫਰ ਨੂੰ ਕਿੰਨਾ ਕਿਰਾਇਆ ਭੁਗਤਾਨ ਕਰਨਾ ਪਏਗਾ। ਆਓ ਦੇਖੀਏ ਹੁਣ। ਸੋ ਮੰਨ ਲਓ ਨਿਸ਼ਚਿਤ ਕਿਰਾਇਆ ਬਰਾਬਰ x, ਕਿਉਂਕਿ ਦੋ ਰਾਸ਼ੀਆਂ ਨੇ ਇੱਥੇ ਅਗਿਆਤ, ਇੱਕ ਨਿਸ਼ਚਿਤ ਕਿਰਾਇਆ ਤੇ ਇੱਕ ਪ੍ਰਤੀ ਕਿਲੋਮੀਟਰ ਕਿਰਾਇਆ। ਸੋ ਇੱਕ ਨੂੰ ਅਸੀਂ x ਮੰਨਾਂਗੇ, ਇੱਕ ਨੂੰ y ਮੰਨਾਂਗੇ ਅਤੇ ਪ੍ਰਤੀ ਕਿਲੋਮੀਟਰ ਕਿਰਾਇਆ ਮੰਨ ਲਓ y। ਹੁਣ ਸਮੱਸਿਆ ਮੁਤਾਬਕ ਉਹ ਕਹਿੰਦੇ ਵੀ ਨਿਸ਼ਚਿਤ ਕਿਰਾਇਆ ਤੇ x ਹੀ ਰਹਿਣਾ, ਉਹ ਤੇ ਫਿਕਸ ਹੈਗਾ, ਹੈ ਨਾ। ਤੇ ਫਿਰ ਕਹਿੰਦੇ ਦਸ ਕਿਲੋਮੀਟਰ ਉਹ ਤੁਰਿਆ, ਮਤਲਬ ਦਸ ਕਿਲੋਮੀਟਰ ਦਾ ਸਫ਼ਰ ਕੀਤਾ ਤੇ ਪ੍ਰਤੀ ਕਿਲੋਮੀਟਰ ਕਿਰਾਇਆ y ਹੈਗਾ, ਸੋ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਦਸ y ਬਣ ਜਾਏਗਾ ਤੇ ਕੁੱਲ ਕਿਰਾਇਆ ਬਣਿਆ ਉਹਦਾ ਇੱਕ ਸੌ ਪੰਜ। ਉਹਨਾਂ ਨੇ ਇਹ ਦੋ ਹਾਲਤਾਂ ਦਿੱਤੀਆਂ ਨੇ ਵੀ ਜਦੋਂ ਉਹ ਦਸ ਕਿਲੋਮੀਟਰ ਜਾਂਦਾ ਹੈ ਤੇ ਉਹਨੂੰ ਇੱਕ ਸੌ ਪੰਜ ਰੁਪਏ ਬਣਦੇ ਨੇ, ਤੇ ਜਦੋਂ ਉਹ ਪੰਦਰਾਂ ਕਿਲੋਮੀਟਰ ਜਾਂਦਾ ਹੈ ਤੇ ਫਿਰ ਨਿਸ਼ਚਿਤ ਕਿਰਾਇਆ ਜੋ ਬੱਚਿਓ ਨਿਸ਼ਚਿਤ ਹੈਗਾ, ਫਿਕਸ ਹੈਗਾ, ਤੇ ਪੰਦਰਾਂ ਕਿਲੋਮੀਟਰ ਪ੍ਰਤੀ ਕਿਲੋਮੀਟਰ ਦੇ ਹਿਸਾਬ ਨਾਲ ਤੇ ਪੰਦਰਾਂ ਵਾਈ ਬਣ ਜਾਏਗਾ ਉਹ ਵਾਲਾ ਕਿਰਾਇਆ। ਸੋ ਕੁੱਲ ਕਿਰਾਇਆ ਹੋ ਜਾਏਗਾ ਕਹਿੰਦੇ ਇੱਕ ਸੌ ਪਚਵੰਜਾ। ਹੁਣ ਸਾਡੇ ਕੋਲ ਦੋ ਸਮੀਕਰਨ ਬਣ ਗਏ। ਸੋ ਸਾਡਾ ਕੰਮ ਸੌਖਾ ਹੀ ਹੈਗਾ ਕਿਉਂਕਿ x ਕੱਲਾ ਕੱਲਾ ਹੈਗਾ, ਇਹਦਾ ਗੁਣਾਂਕ ਕੋਈ ਨਹੀਂ ਹੈਗਾ। ਸੋ ਸਮੀਕਰਨ ਇੱਕ ਤੋਂ ਪ੍ਰਾਪਤ ਹੁੰਦਾ ਹੈ x ਬਰਾਬਰ ਦਸ y ਨੂੰ ਇੱਧਰ ਲੈ ਜਾਓ ਤੇ ਬਣ ਗਿਆ ਇੱਕ ਸੌ ਪੰਜ ਘਟਾ ਦਸ y। ਇਹ ਸਮੀਕਰਨ ਬਣ ਗਿਆ ਤੀਜਾ। ਠੀਕ ਹੈ। ਸੋ ਹੁਣ ਬੱਚਿਓ ਅਸੀਂ ਕੀ ਕਰਾਂਗੇ, ਇਸ x ਦੇ ਮੁੱਲ ਨੂੰ ਜੋ ਸਾਨੂੰ ਇੱਕ ਤੋਂ ਪ੍ਰਾਪਤ ਹੋਇਆ ਹੈ ਅਸੀਂ ਸਮੀਕਰਨ ਨੰਬਰ ਦੋ ਵਿੱਚ ਪਾ ਦੇਵਾਂਗੇ, ਇੱਥੇ ਇੱਥੇ ਆ ਜਾਏਗਾ। ਸੋ ਤਿੰਨ ਤੋਂ ਪ੍ਰਾਪਤ ਹੋਏ x ਦਾ ਮੁੱਲ ਦੋ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। X ਦੀ ਥਾਂ ਕੀ ਆ ਗਿਆ? ਇੱਕ ਸੌ ਪੰਜ ਘਟਾ ਦਸ y, ਇੱਕ ਸੌ ਪੰਜ ਘਟਾ ਦਸ y ਤੇ ਜਮਾ ਪੰਦਰਾਂ y ਬਰਾਬਰ ਇੱਕ ਸੌ ਪਚਵੰਜਾ, ਜਮਾ ਪੰਦਰਾਂ y ਬਰਾਬਰ ਇੱਕ ਸੌ ਪਚਵੰਜਾ। ਹੁਣ ਇਹਨੂੰ ਸਰਲ ਕਰ ਲੈਂਦੇ ਹਾਂ। ਸੋ ਪੰਜ y ਕਿਹਦੇ ਬਰਾਬਰ ਹੋ ਗਿਆ? ਇਹ ਦੇਖੋ ਪੰਦਰਾਂ ਚੋਂ ਦਸ ਗਿਆ ਕਿੰਨਾ? ਪੰਜ। ਸੋ ਪੰਦਰਾਂ y ਚੋਂ ਦਸ y ਗਿਆ ਪੰਜ y ਤੇ ਬਰਾਬਰ ਇਹ ਇੱਕ ਸੌ ਪੰਜ ਸੱਜੇ ਪਾਸੇ ਲੈਂਦਾ ਤੇ ਘਟਾ ਇੱਕ ਸੌ ਪੰਜ ਹੋ ਗਿਆ। ਇੱਕ ਸੌ ਪਚਵੰਜਾ ਚੋਂ ਇੱਕ ਸੌ ਪੰਜ ਗਿਆ, ਬਰਾਬਰ ਆ ਗਿਆ ਪੰਜਾਹ। ਠੀਕ ਹੈ। ਸੋ y ਕੀ ਹੋ ਜਾਏਗਾ? Y ਬਰਾਬਰ ਇਹ ਪੰਜਾਹ ਹੈਗਾ ਤੇ ਪੰਜ ਭਾਗ ਕਰੇਗਾ ਇਹਨੂੰ, ਪੰਜਾਹ ਬਟਾ ਪੰਜ ਬਰਾਬਰ ਦਸ। ਸੋ ਸਾਡੇ ਕੋਲ ਪ੍ਰਤੀ ਕਿਲੋਮੀਟਰ ਕਿਰਾਏ ਦੀ ਦਰ ਤੇ ਆ ਗਈ ਦਸ ਰੁਪਏ। ਠੀਕ ਹੈ। ਅਤੇ ਹੁਣ x ਕੱਢਣਾ ਹੈ। X ਸਾਡੇ ਕੋਲ ਹੈਗਾ ਹੀ ਹੈ ਇੱਕ ਸੌ ਪੰਜ ਘਟਾ ਦਸ y। ਸੋ ਇੱਕ ਸੌ ਪੰਜ ਘਟਾ ਦਸ y ਬਰਾਬਰ ਇੱਕ ਸੌ ਪੰਜ ਘਟਾ ਦਸ ਗੁਣਾ ਦਸ। ਸੋ ਕਿੰਨਾ? ਦਸ ਗੁਣਾ ਦਸ ਕਿੰਨਾ ਹੁੰਦਾ? ਸੌ। ਇੱਕ ਸੌ ਪੰਜ ਚੋਂ ਸੌ ਗਿਆ ਪੰਜ। ਸੋ ਇਹਦਾ ਮਤਲਬ ਹੋਇਆ ਬੱਚਿਓ ਨਿਸ਼ਚਿਤ ਕਿਰਾਇਆ ਹੋ ਗਿਆ। ਸੋ ਨਿਸ਼ਚਿਤ ਕਿਰਾਇਆ ਪੰਜ ਰੁਪਏ ਅਤੇ ਪ੍ਰਤੀ ਕਿਲੋਮੀਟਰ ਕਿਰਾਇਆ ਦਸ ਰੁਪਏ ਹੈ। ਕਿੰਨਾ ਸੌਖਾ ਸਵਾਲ ਹੈ ਬੱਚਿਓ, ਦੇਖਣ ਨੂੰ ਡਰਾਉਣਾ ਲੱਗਦਾ ਹੈ, ਪਰ ਤੁਸੀਂ ਤਰਤੀਬ ਦੇ ਨਾਲ ਸਹਿਜੇ ਸਹਿਜੇ ਕਰੋ ਤੇ ਜਵਾਬ ਬੜਾ ਸੌਖਾ ਆ ਜਾਂਦਾ ਹੈ। ਹੁਣ ਪੱਚੀ ਕਿਲੋਮੀਟਰ ਦਾ ਕਿਰਾਇਆ ਕੱਢਣਾ ਸਾਡੇ ਲਈ ਬੜੀ ਸੌਖਾ ਹੈ। ਸੋ ਪੱਚੀ ਕਿਲੋਮੀਟਰ ਸਫ਼ਰ ਤੈਅ ਕਰਨ ਲਈ ਕਿਰਾਇਆ ਹੋ ਜਾਏਗਾ x ਜਿਹੜਾ ਹੈਗਾ ਨਿਸ਼ਚਿਤ ਕਿਰਾਇਆ ਤੇ ਜਮ੍ਹਾਂ ਪੱਚੀ y, ਸੋ ਬਰਾਬਰ ਪੰਜ, x ਪੰਜ ਹੈਗਾ ਤੇ ਜਮ੍ਹਾਂ ਪੰਜ ਗੁਣਾ ਦਸ, ਸੋ ਢਾਈ ਸੌ ਤੇ ਜਮ੍ਹਾਂ ਪੰਜ ਕਿੰਨਾ ਹੋ ਗਿਆ? ਦੋ ਸੌ ਪਚਵੰਜਾ। ਭਾਵ ਦੋ ਸੌ ਪਚਵੰਜਾ ਰੁਪਏ ਉਸਨੂੰ ਪੱਚੀ ਕਿਲੋਮੀਟਰ ਕਿਰਾਏ ਦੇ ਲਈ ਪੱਚੀ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਲਈ ਉਹਨੂੰ ਪੱਚੀ ਦੋ ਸੌ ਪਚਵੰਜਾ ਰੁਪਏ ਦੇਣੇ ਪੈਣਗੇ। ਠੀਕ ਹੈ ਜੀ। ਆਓ ਹੁਣ ਅਗਲਾ ਸਵਾਲ ਦੇਖੀਏ। ਅਗਲਾ ਸਵਾਲ ਵੀ ਬੜਾ ਮਜ਼ੇਦਾਰ ਹੈ ਬੱਚਿਓ। ਜੇਕਰ ਕਿਸੇ ਭਿੰਨ ਦੇ ਅੰਸ਼, ਜਿਹਨੂੰ ਅਸੀਂ ਕਹਿੰਦੇ ਹਾਂ ਨਿਊਮਰੇਟਰ, ਉੱਪਰ ਵਾਲੀ ਉੱਪਰ ਵਾਲੀ ਸੰਖਿਆ ਜਿਹੜੀ ਹੁੰਦੀ ਹੈ, ਅਤੇ ਹਰ ਹਰ ਜਿਹਨੂੰ ਅਸੀਂ ਕਹਿੰਦੇ ਨਿਊਮਰੇਟਰ, ਥੱਲੇ ਵਾਲੀ ਸੰਖਿਆ, ਦੋਹਾਂ ਵਿੱਚ ਦੋ ਜੋੜ ਦਿੱਤਾ ਜਾਵੇ ਤਾਂ ਇਹ ਨੌ ਬਟਾ ਗਿਆਰਾਂ ਹੋ ਜਾਂਦੀ ਹੈ। ਕੋਈ ਭਿੰਨ ਹੈਗੀ ਹੈ, ਜੇ ਅੰਸ਼ ਵਿੱਚ ਵੀ ਤੇ ਹਰ ਵਿੱਚ ਦੋ ਜੋੜ ਦਿੱਤਾ ਜਾਵੇ ਤੇ ਨੌ ਬਟਾ ਗਿਆਰਾਂ ਬਣ ਜਾਂਦੀ ਹੈ। ਜੇਕਰ ਅੰਸ਼ ਅਤੇ ਹਰ ਦੋਹਾਂ ਵਿੱਚ ਤਿੰਨ ਜੋੜ ਦਿੱਤਾ ਜਾਵੇ ਤਾਂ ਫਿਰ ਇਹ ਪੰਜ ਬਟਾ ਛੇ ਬਣ ਜਾਂਦੀ ਹੈ। ਤੇ ਕਹਿੰਦੇ ਭਾਈ ਇਹ ਭਿੰਨ ਪਤਾ ਕਰੋ। ਸੋ ਬੜਾ ਬੁਝਾਰਤ ਕਿਸਮ ਦਾ ਸਵਾਲ ਹੈਗਾ, ਆਓ ਦੇਖੀਏ ਕਿੱਦਾਂ ਕਰਨਾ ਹੈ। ਸੋ ਮੰਨ ਲਓ ਕਿ ਭਿੰਨ ਦਾ ਅੰਸ਼ ਹੈਗਾ x, ਕੋਈ ਦੋ ਅਗਿਆਤ ਰਾਸ਼ੀਆਂ ਨੇ, ਇੱਕ ਅੰਸ਼ ਹੈਗਾ ਇੱਕ ਹਰ ਹੈਗਾ, ਇੱਕ ਨੂੰ x ਮੰਨਾਂਗੇ ਇੱਕ ਨੂੰ y ਮੰਨਾਂਗੇ। ਸੋ ਭਿੰਨ ਦਾ ਅੰਸ਼ ਹੈਗਾ ਇਹ x, x ਤੇ ਭਿੰਨ ਦਾ ਹਰ ਹੈਗਾ y।
ਹੁਣ ਉਹਨਾਂ ਨੇ ਕੀ ਕਿਹਾ ਕਿ ਭਿੰਨ ਵਿੱਚ ਵੀ ਤੇ ਅੰਸ਼ ਵਿੱਚ ਵੀ ਜੇ ਦੋ ਜੋੜ ਦਿੱਤਾ ਜਾਵੇ ਤੇ ਨੌ ਬਟਾ ਗਿਆਰਾਂ ਬਣ ਜਾਂਦਾ। ਸੋ ਲਓ ਜੀ, ਦੋ ਜੋੜਤਾ, ਜਮਾ ਦੋ ਤੇ ਜਮਾ ਦੋ ਕਰਤਾ ਜੀ, ਤੇ ਕਹਿੰਦੇ ਨੌ ਬਟਾ ਗਿਆਰਾਂ ਹੋ ਜਾਂਦਾ, ਹੋ ਗਿਆ। ਹੁਣ ਅਸੀਂ ਤਿਰਛਾ ਗੁਣਨਫਲ ਕਰਾਂਗੇ, ਗਿਆਰਾਂ ਨੂੰ x ਜਮਾ ਦੋ ਨਾਲ ਗੁਣਾ ਕਰਾਂਗੇ ਤੇ ਨੌ ਨੂੰ y ਜਮਾ ਦੋ ਨਾਲ ਗੁਣਾ ਕਰਾਂਗੇ। ਸੋ ਗਿਆਰਾਂ ਬ੍ਰੈਕਟ ਪਾ ਕੇ x ਜਮਾ ਦੋ ਬਰਾਬਰ ਨੌ ਬ੍ਰੈਕਟ ਪਾ ਕੇ y ਜਮਾ ਦੋ, ਬ੍ਰੈਕਟ ਖੋਲਾਂਗੇ, ਇਹ ਹੋ ਜਾਏਗਾ ਗਿਆਰਾਂ x ਜਮਾ ਬਾਈ ਤੇ ਇਹ ਹੋ ਜਾਏਗਾ ਨੌ y ਜਮਾ ਅਠਾਰਾਂ। ਲਓ ਜੀ, ਇਹ ਹੋ ਗਿਆ। ਹੁਣ ਇਹਨੂੰ ਸਰਲ ਕਰ ਲਾਂਗੇ, ਨੌ y ਨੂੰ ਖੱਬੇ ਪਾਸੇ ਲੈਣ ਦਾ ਘਟਾ ਨੌ y ਹੋ ਜਾਏਗਾ, ਗਿਆਰਾਂ x ਘਟਾ ਨੌ y ਤੇ ਬਾਈ ਇੱਥੇ ਚਲਾ ਜਾਏਗਾ, ਅਠਾਰਾਂ ਚੋਂ ਬਾਈ ਗਿਆ ਘਟਾ ਚਾਰ, ਸੋ ਘਟਾ ਚਾਰ। ਇੱਕ ਸਮੀਕਰਨ ਸਾਡਾ ਇਹ ਬਣ ਗਿਆ, ਇਹਨੂੰ ਨੰਬਰ ਦਿੱਤਾ ਇੱਕ। ਤੇ ਦੂਜੀ ਹਾਲਤ ਵਿੱਚ ਕਹਿੰਦੇ ਨੇ ਵੀ ਜੇ ਭਿੰਨ ਦੇ ਅੰਸ਼ ਵਿੱਚ ਤੇ ਹਰ ਵਿੱਚ ਤਿੰਨ ਜੋੜਿਆ ਜਾਵੇ ਦੋਨਾਂ 'ਚ ਤੇ ਸਾਨੂੰ ਪੰਜ ਬਟਾ ਛੇ ਮਿਲ ਜਾਂਦਾ ਹੈ। ਲਓ ਜੀ, ਅਸੀਂ ਜਮਾ ਤਿੰਨ ਜਮਾ ਤਿੰਨ ਕਰਕੇ ਬਰਾਬਰ ਪੰਜ ਬਟਾ ਛੇ ਕਰਤਾ। ਹੁਣ ਫਿਰ ਅਸੀਂ ਤਿਰਛਾ ਗੁਣਨਫਲ ਕਰਾਂਗੇ, ਛੇ ਨੂੰ x ਜਮਾ ਤਿੰਨ ਨਾਲ ਗੁਣਾ ਕਰਾਂਗੇ, ਕਰਤਾ ਜੀ, ਤੇ ਪੰਜ ਨੂੰ y ਜਮਾ ਤਿੰਨ ਨੂੰ ਗੁਣਾ ਕਰਾਂਗੇ, ਇਹ ਵੀ ਕਰਤਾ ਜੀ। ਲਓ ਜੀ, ਹੁਣ ਬ੍ਰੈਕਟ ਖੋਲ ਦਿੱਤਾ, ਛੇ x ਜਮਾ ਛੇ ਤੀਏ ਅਠਾਰਾਂ, ਲਓ ਜੀ ਇਹ ਬਣ ਗਿਆ। ਪੰਜ y ਜਮਾ ਪੰਜ ਤੀਏ ਪੰਦਰਾਂ, ਲਓ ਇਹ ਬਣ ਗਿਆ। ਹੁਣ ਸਰਲ ਕਰ ਲੈਂਦੇ ਹਾਂ, ਚਲਾਂ ਨੂੰ ਇੱਕ ਪਾਸੇ ਲੈ ਆਵਾਂਗੇ, ਪੰਜ y ਸਾਡਾ ਖੱਬੇ ਪਾਸੇ ਆ ਗਿਆ, ਘਟਾ ਪੰਜ y ਹੋ ਗਿਆ, ਛੇ x ਘਟਾ ਪੰਜ y, ਤੇ ਅਠਾਰਾਂ ਬੱਚਿਓ ਸੱਜੇ ਪਾਸੇ ਜਾ ਕੇ ਘਟਾ ਅਠਾਰਾਂ ਹੋ ਗਿਆ, ਤੇ ਪੰਦਰਾਂ ਚੋਂ ਅਠਾਰਾਂ ਗਿਆ ਘਟਾ ਤਿੰਨ। ਸੋ ਛੇ x ਘਟਾ ਪੰਜ y ਬਰਾਬਰ ਘਟਾ ਤਿੰਨ, ਇਹ ਆ ਗਿਆ ਸਾਡਾ ਬੱਚਿਓ ਸਮੀਕਰਨ ਨੰਬਰ ਦੋ। ਹੁਣ ਅਸੀਂ ਪ੍ਰਤੀਸਥਾਪਨ ਵਿਧੀ ਨਾਲ ਕਰਨਾ ਹੈ। ਸੋ ਇਸ ਕਰਕੇ ਅਸੀਂ ਕੀ ਕਰਾਂਗੇ, ਇੱਕ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ, ਇੱਕ ਤੋਂ ਲੈ ਲੈਂਦੇ ਹਾਂ, x ਨੂੰ ਜੁਦਾ ਕਰਦੇ ਹਾਂ। X ਨੂੰ ਜੁਦਾ ਕਰਨ ਦਾ ਮਤਲਬ ਕੀ ਹੈ ਕਿ ਨੌ y ਖੱਬੇ ਪਾਸੇ ਜਾ ਕੇ ਕੀ ਹੋ ਜਾਏਗਾ, ਜਮਾ ਨੌ y ਹੋ ਜਾਏਗਾ, ਤੇ ਘਟਾ ਚਾਰ ਪਹਿਲਾਂ ਹੀ ਹੈਗਾ, ਸੋ ਨੌ y ਘਟਾ ਚਾਰ ਤੇ ਇੱਥੇ ਗਿਆਰਾਂ ਹੈਗਾ, ਸੋ ਥੱਲੇ ਗਿਆਰਾਂ ਆ ਜਾਏਗਾ। ਸੋ x ਬਰਾਬਰ ਹੋ ਗਿਆ ਨੌ y ਘਟਾ ਚਾਰ ਬਟਾ ਗਿਆਰਾਂ। ਤੇ ਤਿੰਨ ਤੋਂ ਪ੍ਰਾਪਤ ਹੋਏ, ਇਹ ਮੁੱਲ ਹੈਗਾ x ਦਾ, ਤਿੰਨ ਤੋਂ ਪ੍ਰਾਪਤ ਹੋਏ x ਦਾ ਮੁੱਲ ਦੋ ਵਿੱਚ ਭਰ ਕੇ, ਇਹ ਸਾਨੂੰ ਇੱਕ ਤੋਂ ਪ੍ਰਾਪਤ ਹੋਇਆ ਤੇ ਅਸੀਂ ਦੋ ਵਿੱਚ ਪਾਵਾਂਗੇ, ਜੇ ਅਸੀਂ ਦੋ ਤੋਂ ਪ੍ਰਾਪਤ ਕਰਾਂਗੇ ਤੇ ਉਹਨੂੰ ਇੱਕ ਵਿੱਚ ਪਾਵਾਂਗੇ। ਸੋ ਬੱਚਿਓ ਅਸੀਂ ਕੀ ਕਰਾਂਗੇ, ਹੁਣ x ਦਾ ਮੁੱਲ ਜਿਹੜਾ ਸਾਡੇ ਕੋਲ ਇਹ ਵਾਲਾ ਆਇਆ ਹੈ, ਇਹਨੂੰ ਸਮੀਕਰਨ ਦੋ ਦੇ ਵਿੱਚ ਅਸੀਂ ਪਾ ਦੇਵਾਂਗੇ ਤੇ x ਦੀ ਥਾਂ ਤੇ। ਸੋ ਛੇ ਬ੍ਰੈਕਟ ਪਾ ਕੇ ਨੌ y ਘਟਾ ਚਾਰ ਬਟਾ ਗਿਆਰਾਂ ਹੋ ਜਾਏਗਾ। ਆਓ ਦੇਖੀਏ। ਸੋ ਇੱਥੇ ਬੱਚਿਓ ਫੇਰ ਲਿਖ ਦਿੱਤੀ ਮੈਂ, ਇਹ ਵਾਕ ਫੇਰ ਲਿਖ ਦਿੱਤਾ ਲੜੀ ਜੋੜਨ ਲਈ। ਸੋ ਸਾਡਾ ਬਣ ਗਿਆ ਛੇ, ਇੱਥੇ x ਸੀਗਾ, ਸੋ x ਦੀ ਥਾਂ ਆ ਗਿਆ ਨੌ y ਘਟਾ ਚਾਰ ਬਟਾ ਗਿਆਰਾਂ ਬ੍ਰੈਕਟ ਘਟਾ ਪੰਜ y ਬਰਾਬਰ ਘਟਾ ਤਿੰਨ। ਹੁਣ ਬੱਚਿਓ ਥੱਲੇ ਗਿਆਰਾਂ ਹੈਗਾ, ਗਿਆਰਾਂ ਨੂੰ ਹਟਾਉਣਾ ਆਪਾਂ। ਸੋ ਦੋਨੋਂ ਪਾਸੇ ਗਿਆਰਾਂ ਨਾਲ ਗੁਣਾ ਕਰਨ ਤੇ, ਸੋ ਜਦੋਂ ਇਸ ਪਦ ਨੂੰ ਗਿਆਰਾਂ ਨਾਲ ਗੁਣਾ ਕਰਾਂਗੇ ਤੇ ਗਿਆਰਾਂ ਇੱਥੋਂ ਹਟ ਜਾਏਗਾ, ਪਰ ਗਿਆਰਾਂ ਘਟਾ ਪੰਜ ਨੂੰ ਗੁਣਾ ਕਰਕੇ ਗਿਆਰਾਂ ਪੰਜੇ ਪਚਵੰਜਾ ਆ ਜਾਏਗਾ ਤੇ ਘਟਾ ਤਿੰਨ ਨੂੰ ਗੁਣਾ ਕਰਕੇ ਘਟਾ ਤੇਤੀ ਆ ਜਾਏਗਾ। ਤੇ ਇੱਥੇ ਸਾਡਾ ਇਹ ਪੱਧਰਾ ਹੋ ਗਿਆ ਛੇ ਨੌ y ਘਟਾ ਚਾਰ, ਠੀਕ ਹੈ। ਗਿਆਰਾਂ ਜਿਹੜਾ ਸੀ ਥੱਲਿਓਂ ਦੀ ਹਟ ਕੇ ਇਹਨੂੰ ਵੀ ਗੁਣਾ ਕਰਤਾ ਤੇ ਇਹਨੂੰ ਵੀ ਗੁਣਾ ਕਰ ਦਿੱਤਾ, ਇੱਥੋਂ ਦੀ ਹਟ ਗਿਆ, ਠੀਕ ਹੈ।
ਇਹ ਸਾਰੀ ਗੱਲਾਂ ਤੇ ਬੱਚਿਓ ਤੁਹਾਨੂੰ ਸੱਤਵੀਂ ਅੱਠਵੀਂ 'ਚ ਅਸੀਂ ਕਰ ਚੁੱਕੇ ਹਾਂ, ਸੋ ਇਸ ਕਰਕੇ ਇੰਨੇ ਵੇਰਵੇ ਦੇ ਨਾਲ ਮੈਂ ਦੱਸ ਨਹੀਂ ਰਿਹਾ। ਇਹ ਤੇ ਹੁਣ ਦਸਵੀਂ ਜਮਾਤ ਦੇ ਸਵਾਲ ਹੈਗੇ ਨੇ, ਠੀਕ ਹੈ ਨਾ। ਸੋ ਇੱਥੋਂ ਦੀ ਇੱਥੇ ਕਿੱਦਾਂ ਆਇਆ, ਇਹ ਤੇ ਤੁਹਾਨੂੰ ਹੁਣ ਤੱਕ ਪਤਾ ਲੱਗ ਚੁੱਕਾ ਹੋਏਗਾ, ਕਿਉਂਕਿ ਅਸੀਂ ਸੱਤਵੀਂ ਤੋਂ ਲੈ ਕੇ ਲਗਾਤਾਰ ਇਹ ਕੰਮ ਕਰਦੇ ਆ ਰਹੇ ਹਾਂ, ਠੀਕ ਹੈ। ਹੁਣ ਬੱਚਿਓ ਬ੍ਰੈਕਟ ਖੋਲ੍ਹਾ, ਛੇ ਨਿਮ ਚੁਰੰਜਾ ਤੇ ਛੇ ਚੌਕ ਚੌਵੀ ਘਟਾ ਚੌਵੀ ਬਰਾਬਰ ਆਪਣਾ ਘਟਾ ਪਚਵੰਜਾ ਵਾਈ ਬਰਾਬਰ ਘਟਾ ਤੇਤੀ। ਹੁਣ ਬੱਚਿਓ ਇਹ ਦੇਖੋ, ਚੁਰੰਜਾ ਚੋਂ ਪਚਵੰਜਾ ਗਿਆ ਵਾਈ ਗਿਆ, ਇਹਨੂੰ ਸਰਲ ਕਰ ਲੈਂਦੇ ਹਾਂ, ਚੁਰੰਜਾ ਵਾਈ ਘਟਾ ਪਚਵੰਜਾ ਵਾਈ ਤੇ ਘਟਾ ਚੌਵੀ ਇੱਥੇ ਆ ਜਾਏਗਾ, ਜਮਾ ਚੌਵੀ ਹੋ ਜਾਏਗਾ। ਹੁਣ ਚੁਰੰਜਾ ਚੋਂ ਪਚਵੰਜਾ ਗਿਆ ਕਿੰਨਾ ਹੁੰਦਾ ਹੈ? ਘਟਾ ਇੱਕ, ਸੋ ਘਟਾ ਵਾਈ, ਤੇ ਚੌਵੀ ਚੋਂ ਤੇਤੀ ਗਿਆ ਕਿੰਨਾ ਹੁੰਦਾ ਹੈ? ਘਟਾ ਨੌ, ਸੋ ਘਟਾ ਨੌ, ਘਟਾ ਘਟਾ ਦੋਨੋਂ ਪਾਸੇ ਕੱਟ ਗਿਆ, ਸੋ y ਬਰਾਬਰ ਨੌ ਆ ਗਿਆ। ਸੋ ਕੋ y ਦਾ ਮੁੱਲ ਆ ਗਿਆ। ਹੁਣ x ਸੀਗਾ ਬੱਚਿਓ ਇਹਦੇ ਬਰਾਬਰ ਨੌ y ਘਟਾ ਚਾਰ ਬਟਾ ਗਿਆਰਾਂ, ਜਿਹੜਾ ਅਸੀਂ ਇੱਕ ਤੋਂ x ਦਾ ਮੁੱਲ ਪ੍ਰਾਪਤ ਕੀਤਾ ਸੀ। ਹੁਣ ਨੌ ਦਾ ਮੁੱਲ ਜਿਹੜਾ ਹੈ y ਦੀ ਥਾਂ ਪਾ ਦਾਂਗੇ, ਸੋ ਨੌ ਨੌ ਘਟਾ ਚਾਰ ਬਟਾ ਗਿਆਰਾਂ, ਨੌ ਨਿਮ ਇਕਿਆਸੀ, ਇਕਿਆਸੀ ਚੋਂ ਚਾਰ ਗਿਆ ਕਿੰਨਾ ਹੋ ਗਿਆ ਬੱਚਿਓ? ਸਤੱਤਰ ਬਟਾ ਗਿਆਰਾਂ, ਗਿਆਰਾਂ ਸੱਤੇ ਸਤੱਤਰ, x ਆ ਗਿਆ ਸੱਤ। ਸੋ ਸਾਡੀ ਭਿੰਨ ਅਸੀਂ ਕਿਹੜੀ ਮੰਨੀ ਸੀ? X ਬਟਾ y। X ਹੈਗਾ ਸੱਤ, y ਹੈਗਾ ਨੌ, ਇਸ ਤਰ੍ਹਾਂ ਲੋੜੀਂਦੀ ਭਿੰਨ ਹੈ ਸੱਤ ਬਟਾ ਨੌ, ਸਾਡਾ ਆ ਗਿਆ ਜਵਾਬ। ਆਓ ਆਖਰੀ ਸਵਾਲ ਕਰੀਏ ਹੁਣ। ਕਹਿੰਦੇ ਪੰਜ ਸਾਲ ਬਾਅਦ ਜੈਕਬ ਦੀ ਉਮਰ ਉਸਦੇ ਲੜਕੇ ਦੀ ਉਮਰ ਦਾ ਤਿੰਨ ਗੁਣਾ ਹੋ ਜਾਵੇਗੀ। ਪੰਜ ਸਾਲ ਬਾਅਦ ਮਤਲਬ ਪੰਜ ਸਾਲ ਅਸੀਂ ਜੋੜਾਂਗੇ। ਪੰਜ ਸਾਲ ਬਾਅਦ ਮੰਨ ਲਓ ਅੱਜ ਕਿਸੇ ਦੀ ਉਮਰ ਹੈਗੀ ਵੀਹ ਸਾਲ ਤੇ ਪੰਜ ਸਾਲ ਬਾਅਦ ਕਿੰਨੀ ਹੋ ਜਾਏਗੀ? ਵੀਹ ਜਮਾ ਪੰਜ ਪੱਚੀ ਸਾਲ, ਠੀਕ ਹੈ। ਹੁਣ ਪੰਜ ਸਾਲ ਪਹਿਲਾਂ, ਹੁਣ ਪਹਿਲਾਂ ਦੀ ਗੱਲ ਆ ਗਈ, ਜੈਕਬ ਦੀ ਉਮਰ ਉਸਦੇ ਲੜਕੇ ਦੀ ਉਮਰ ਦਾ ਸੱਤ ਗੁਣਾ ਸੀ। ਸੋ ਪੰਜ ਸਾਲ ਪਹਿਲਾਂ, ਇਹਦਾ ਮਤਲਬ ਕਿ ਅੱਜ ਇਹ ਕਿਸੇ ਦੀ ਉਮਰ ਪੱਚੀ ਸਾਲ ਹੈਗੀ ਹੈ ਤੇ ਪੰਜ ਸਾਲ ਪਹਿਲਾਂ ਕਿੰਨੀ ਸੀ? ਪੱਚੀ ਘਟਾ ਪੰਜ ਬਰਾਬਰ ਵੀਹ। ਸੋ ਜਦੋਂ ਪਹਿਲਾਂ ਬੀਤੇ ਦੀ ਉਮਰ ਦੀ ਗੱਲ ਹੋਵੇ, ਜਿੰਨੇ ਸਾਲ ਕਹਿ ਰਹੇ ਨੇ ਉਨੇ ਘਟਾ ਦੇਣੇ ਨੇ, ਤੇ ਜਿੰਨੇ ਸਾਲ ਬਾਅਦ ਦੀ ਗੱਲ ਹੋਵੇ ਉਨੇ ਸਾਲ ਜੋੜ ਦੇਣੇ ਨੇ। ਹੁਣ ਮੰਨ ਲਓ ਜੈਕਬ ਦੀ ਵਰਤਮਾਨ ਉਮਰ x ਅਤੇ ਉਸਦੇ ਲੜਕੇ ਦੀ ਬਰਾਬਰ y, ਦੋ ਅਗਿਆਤ ਰਾਸ਼ੀਆਂ ਨੇ, ਦੋ ਚਲਾਂ ਵਾਲੇ ਸਮੀਕਰਨ ਦਾ ਅਸੀਂ ਅਧਿਆਇ ਕਰਦੇ ਪਏ ਹਾਂ, ਪਾਠ ਪੜ੍ਹਦੇ ਪਏ ਹਾਂ। ਸੋ ਦੋ ਰਾਸ਼ੀਆਂ, ਇੱਕ ਰਾਸ਼ੀ ਨੂੰ x ਮੰਨਣਾ ਹੈ, ਇੱਕ ਰਾਸ਼ੀ ਨੂੰ y ਮੰਨਣਾ ਹੈ। ਹੁਣ ਸਮੱਸਿਆ ਮੁਤਾਬਕ ਕੀ ਕਹਿੰਦੇ? ਜੈਕਬ ਦੀ ਉਮਰ ਪੰਜ ਸਾਲ ਬਾਅਦ ਕੀ ਹੋਵੇਗੀ? ਕਿੰਨੇ ਗੁਣਾ? ਤਿੰਨ ਗੁਣਾ। ਕਿਹਦੀ ਉਮਰ ਦੇ ਨਾਲ? ਉਸਦੇ ਮੁੰਡੇ ਦੀ ਉਮਰ ਕਿੰਨੀ? Y। ਕਿਉਂਕਿ ਪੰਜ ਸਾਲ ਬਾਅਦ ਜੇ ਉਹਦੀ ਉਮਰ 'ਚ ਪੰਜ ਜੁੜਨਗੇ ਤੇ ਨਾਲ ਮੁੰਡਾ ਵੀ ਤੇ ਵੱਧਦਾ ਪਿਆ ਨਾ। ਮਤਲਬ ਕਿ ਅਗਰ ਪਿਓ ਦੀ ਉਮਰ ਚਾਲੀ ਸਾਲ ਹੈ ਜਾਂ ਪੰਜਾਹ ਸਾਲ ਹੈ ਤੇ ਮੁੰਡੇ ਦੀ ਉਮਰ ਵੀਹ ਸਾਲ ਹੈ, ਠੀਕ ਹੈ। ਸੋ ਪੰਜ ਸਾਲ ਬਾਅਦ ਉਹਦੀ ਪਚਵੰਜਾ ਹੋ ਜਾਏਗੀ ਤੇ ਉਹਦੀ ਪੱਚੀ ਹੋ ਜਾਏਗੀ, ਹਨਾ, ਪੰਜ ਪੰਜ। ਸੋ ਇਹਦੀ ਪੰਜ ਸਾਲ ਬਾਅਦ y ਜਮਾ ਪੰਜ ਹੋ ਜਾਏਗੀ ਤੇ ਕਹਿੰਦੇ ਪੰਜ ਸਾਲ ਬਾਅਦ ਜੈਕਬ ਦੀ ਉਮਰ ਉਸਦੇ ਮੁੰਡੇ ਦੀ ਉਮਰ ਦਾ ਤਿੰਨ ਗੁਣਾ, ਸੋ ਬਰਾਬਰ ਤਿੰਨ ਤੇ ਬ੍ਰੈਕਟ ਪਾ ਕੇ y ਜਮਾ ਪੰਜ ਕਰ ਦੋ। ਕਿੰਨਾ ਸੌਖਾ ਹੈ। ਸਵਾਲ ਨੂੰ ਧਿਆਨ ਨਾਲ ਪੜ੍ਹਨਾ ਹੈ, ਸਮਝਣਾ ਹੈ ਤੇ ਫਿਰ ਗਣਿਤ ਦੇ ਰੂਪ 'ਚ ਲਿਖ ਦੇਣਾ ਹੈ। ਤੇ ਹੁਣ ਬ੍ਰੈਕਟ ਖੋਲ੍ਹ ਲਿਆ, x ਜਮਾ ਪੰਜ ਬਰਾਬਰ ਤਿੰਨ y ਜਮਾ ਪੰਦਰਾਂ।
ਸੋ ਸਮੀਕਰਨ ਬਣਾ ਲਿਆ ਸਰਲ ਕਰਕੇ, x ਘਟਾ ਤਿੰਨ y ਤੇ ਬਰਾਬਰ ਪੰਜ ਸੱਜੇ ਪਾਸੇ ਆਇਆ, ਪੰਦਰਾਂ ਚੋਂ ਪੰਜ ਗਿਆ ਦਸ, x ਘਟਾ ਤਿੰਨ y ਬਰਾਬਰ ਦਸ, ਇਹ ਸਾਡਾ ਬਣ ਗਿਆ ਸਮੀਕਰਨ ਇੱਕ। ਤੇ ਕਹਿੰਦੇ ਪੰਜ ਸਾਲ ਪਹਿਲਾਂ ਸੱਤ ਗੁਣਾ c, ਸੋ ਪੰਜ ਸਾਲ ਪਹਿਲਾਂ x ਘਟਾ ਪੰਜ ਤੇ ਬਰਾਬਰ y ਘਟਾ ਪੰਜ ਬ੍ਰੈਕਟ ਪਾ ਕੇ ਸੱਤ ਗੁਣਾ ਕਰ ਦੇਣਾ। ਜੋ ਉਹਨਾਂ ਨੇ ਬੋਲਿਆ ਬੱਚਿਓ ਅਸੀਂ ਉਹੀ ਕਰ ਰਹੇ ਹਾਂ, ਆਪਣੇ ਨੂੰ ਕੁਝ ਨਹੀਂ ਕਰਦੇ ਪਏ। ਉਹ ਸ਼ਬਦਾਂ ਦੇ ਵਿੱਚ ਗੱਲ ਲਿਖੀ ਹੋਈ ਹੈ, ਜਿਹੜੀ ਗੱਲ ਇੰਨੇ ਵੱਡੇ ਵਾਕ 'ਚ ਲਿਖੀ ਹੈ ਉਹ ਅਸੀਂ ਗਣਿਤ ਦੇ ਜਿਹੜੇ ਚਿੰਨ੍ਹ ਹੈਗੇ ਨੇ, ਗਿਣਤੀਆਂ ਨੇ, ਹਿੰਦਸੇ ਨੇ, ਉਹਦੇ ਰਾਹੀਂ ਅਸੀਂ ਇੱਦਾਂ ਲਿਖ ਦਿੱਤਾ। ਲਓ ਜੀ, ਪੰਜ ਸਾਲ ਪਹਿਲਾਂ, ਪੰਜ ਸਾਲ ਪਹਿਲਾਂ ਸੱਤ ਗੁਣਾ ਸੀ ਤੇ ਸੱਤ ਗੁਣਾ ਕਰ ਦਿੱਤੀ। ਹੁਣ ਬ੍ਰੈਕਟ ਖੋਲ ਦਿੱਤਾ, ਸੱਤ ਵਾਈ ਘਟਾ ਪੈਂਤੀ। ਲਓ ਜੀ, ਹੁਣ ਸੱਤ ਵਾਈ ਖੱਬੇ ਪਾਸੇ ਆ ਕੇ ਘਟਾ ਸੱਤ ਵਾਈ ਹੋ ਗਿਆ ਤੇ ਘਟਾ ਪੰਜ ਇੱਥੇ ਆ ਗਏ, ਜਮਾ ਪੰਜ ਹੋ ਗਿਆ ਤੇ ਆਪਣਾ ਜਮਾ ਪੰਜ ਹੋ ਗਿਆ ਤੇ ਪੰਜ ਚੋਂ ਪੈਂਤੀ ਦਾ ਕਿੰਨਾ ਆ ਜਾਏਗਾ? ਘਟਾ ਤੀਹ। ਸੋ x ਘਟਾ ਸੱਤ ਵਾਈ ਬਰਾਬਰ ਘਟਾ ਤੀਹ ਤੇ ਸਮੀਕਰਨ ਹੋ ਗਿਆ ਨੰਬਰ ਦੋ। ਹੁਣ ਬੱਚਿਓ ਸਮੀਕਰਨ ਇੱਕ ਤੋਂ ਅਸੀਂ ਕੀ ਕੀਤਾ, x ਨੂੰ ਜੁਦਾ ਕਰ ਲਿਆ ਤੇ ਤਿੰਨ y ਇੱਥੇ ਗਿਆ, ਕਿੰਨਾ ਹੋ ਗਿਆ? ਤਿੰਨ y ਜਮਾ ਦਸ, ਦਸ ਪਹਿਲੇ ਜਮਾ ਹੈਗਾ, ਸੋ ਜਮਾ ਜਾ ਕੇ, ਸੋ x ਬਰਾਬਰ ਸਮੀਕਰਨ ਇੱਕ ਤੋਂ ਪ੍ਰਾਪਤ ਹੁੰਦਾ ਹੈ x ਬਰਾਬਰ ਤਿੰਨ y ਜਮਾ ਦਸ। ਇਹਨੂੰ ਅਸੀਂ ਸਮੀਕਰਨ ਨੰਬਰ ਦੇ ਦਿੱਤਾ ਤਿੰਨ, ਜਿਹਦੀ ਅਸੀਂ ਵਰਤੋਂ ਬਾਅਦ ਚੋਂ ਕਰਾਂਗੇ। ਹੁਣ ਤਿੰਨ ਤੋਂ ਪ੍ਰਾਪਤ ਹੋਏ x ਦਾ ਮੁੱਲ, ਇਹ ਵਾਲਾ ਮੁੱਲ, x ਦਾ ਮੁੱਲ ਕਿਹ 'ਚ ਪਾਵਾਂਗੇ? ਦੋ ਦੇ ਵਿੱਚ ਪਾਵਾਂਗੇ। ਇੱਕ ਤੋਂ ਪ੍ਰਾਪਤ ਕਰਦੇ ਹੋ ਤੇ ਦੋ 'ਚ ਪਾ ਦਿਓ, ਦੋ ਤੋਂ ਪ੍ਰਾਪਤ ਕਰਦੇ ਹੋ ਤੇ ਇੱਕ 'ਚ ਪਾ ਦਿਓ। ਠੀਕ ਹੈ, x ਤੋਂ ਤਿੰਨ ਤੋਂ ਪ੍ਰਾਪਤ ਹੋਏ x ਦਾ ਮੁੱਲ ਦੋ ਵਿੱਚ ਭਰ ਕੇ ਪ੍ਰਾਪਤ ਹੁੰਦਾ ਹੈ। ਲਓ ਜੀ, ਦੋ ਵਿੱਚ ਭਰ ਦਿੱਤਾ, ਇਹ ਦੋ ਹੈਗਾ, x ਕਿੰਨਾ ਆਇਆ? ਤਿੰਨ y ਜਮਾ ਦਸ। ਸੋ ਇੱਥੇ ਲਿਖਿਆ ਤਿੰਨ y ਜਮਾ ਦਸ, ਤਿੰਨ y ਜਮਾ ਦਸ ਲਿਖ ਦਿੱਤਾ, ਅੱਗੇ ਉਹੀ ਲਿਖ ਦਿੱਤਾ ਘਟਾ ਸੱਤ y ਬਰਾਬਰ ਘਟਾ ਤੀਹ, ਘਟਾ ਸੱਤ y ਬਰਾਬਰ ਘਟਾ ਤੀਹ। ਆਓ ਦੇਖੀਏ ਹੁਣ। ਸੋ ਲੜੀ ਜੋੜਨ ਲਈ ਬੱਚਿਓ ਮੈਂ ਫੇਰ ਇੱਥੇ ਇਹੀ ਗੱਲ ਲਿਖ ਦਿੱਤੀ ਤੇ ਹੁਣ ਬੱਚਿਓ ਸਰਲ ਕਰ ਲੈਂਦੇ ਹਾਂ। ਹੁਣ ਦੇਖੋ ਤਿੰਨ y ਚੋਂ ਸੱਤ y ਗਿਆ ਕਿੰਨਾ, ਤਿੰਨ ਚੋਂ ਸੱਤ ਗਿਆ ਕਿੰਨਾ ਹੁੰਦਾ? ਘਟਾ ਚਾਰ। ਸੋ ਤਿੰਨ y ਚੋਂ ਸੱਤ y ਗਿਆ, ਘਟਾ ਚਾਰ y ਬਰਾਬਰ ਦਸ ਇੱਥੇ ਆ ਗਿਆ, ਘਟਾ ਦਸ ਹੋ ਗਿਆ, ਘਟਾ ਤੀਹ ਘਟਾ ਦਸ ਕੀ ਬਣ ਜਾਏਗਾ? ਘਟਾ ਚਾਲੀ। ਤੇ ਘਟਾ ਘਟਾ ਤੇ ਕੱਟ ਹੀ ਗਏ, ਘਟਾ ਘਟ ਦੋਨੋਂ ਪਾਸੇ ਘਟਾ ਘਟਾ, ਰਿਣਾਤਮਕ ਚਿੰਨ੍ਹ ਦੋਨੋਂ ਪਾਸੇ ਘਟ ਗਏ। ਸੋ ਚਾਰ y ਬਟਾ ਚਾਲੀ ਤੇ y ਬਰਾਬਰ ਚਾਲੀ ਬਟਾ ਚਾਰ ਬਰਾਬਰ ਦਸ। ਲਓ ਜੀ, ਉਹਦੇ ਮੁੰਡੇ ਦੀ ਉਮਰ ਤੇ ਆ ਗਈ ਦਸ ਸਾਲ। ਠੀਕ ਹੈ ਜੀ, ਵਰਤਮਾਨ ਉਮਰ। ਅਤੇ x ਕਿੰਨਾ ਸੀ ਸਾਡੇ ਕੋਲ? ਤਿੰਨ y ਜਮਾ ਦਸ, ਪਹਿਲੇ ਸਮੀਕਰਨ ਤੋਂ ਪ੍ਰਾਪਤ ਕੀਤਾ ਸੀਗਾ। ਸੋ y ਦਾ ਮੁੱਲ ਦਸ ਅਸੀਂ ਇੱਥੇ ਭਰ ਦੇਵਾਂਗੇ। ਸੋ ਤਿੰਨ ਬ੍ਰੈਕਟ ਪਾ ਕੇ ਦਸ ਜਮਾ ਦਸ, ਤਿੰਨ ਦਸੇ ਤੀਹ ਤੇ ਤੀਹ ਜਮਾ ਦਸ ਚਾਲੀ। ਲਓ ਜੀ, x ਵੀ ਆ ਗਿਆ ਜੋ ਜੈਕਬ ਦੀ ਉਮਰ ਹੈ। ਇਸ ਤਰ੍ਹਾਂ ਜੈਕਬ ਦੀ ਵਰਤਮਾਨ ਉਮਰ ਚਾਲੀ ਸਾਲ ਅਤੇ ਉਸਦੇ ਲੜਕੇ ਦੀ ਵਰਤਮਾਨ ਉਮਰ ਦਸ ਸਾਲ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਨੰਬਰ ਤਿੰਨ ਪੁਆਇੰਟ ਤਿੰਨ ਦਾ ਤੀਜਾ ਸਵਾਲ, ਤੇ ਤੁਸੀਂ ਇਸੇ ਤਰ੍ਹਾਂ ਨੇਮ ਦੇ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।